ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਪਹੁੰਚ ਗਿਆ ਜੀ ਆਪਣੇ ਸਹੁਰਿਆਂ ਦੇ ਕੋਲ ਤੇ ਅਸੀਂ ਲੈ ਕੇ ਆਏ ਜੀ ਸ਼ੁੱਭੂ ਨੂੰ। ਅੱਜ ਸ਼ੁਭਰੀਤ ਸਾਡੇ ਕੋਲ ਪਹੁੰਚ ਗਈ ਜੀ। ਸ਼ੁਭਰੀਤ ਦਾ ਨਾਨਾ ਜਿਹੜਾ ਉਹ ਹਸਪੀਟਲ ਨੂੰ ਲੈ ਕੇ ਗਿਆ ਉਹਨੂੰ, ਇਹ ਨਹੀਂ ਪਤਾ ਵੀ ਉੱਥੇ ਆਪਰੇਟ ਹੋਣਾ ਜਾਂ ਕਿਆ ਹੋਣਾ, ਤੇ ਫਿਰ ਅਸੀਂ ਲਿਆਏ ਕੁੜੀ ਨੂੰ ਨਾਲ। ਮਾਤਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਜਿਉਂਦਾ ਰਹੋ, ਮਹਾਰਾਜ ਤੁਹਾਨੂੰ ਤੰਦਰੁਸਤੀ ਰੱਖੇ।
ਅਸਲੇ ਫੜਾਈ ਗਿਰ ਗਿਆ।
ਅੱਜ ਤੁਸੀਂ ਮੈਨੂੰ ਮਿਲਣ ਆਏ ਹੈ।
ਹਾਂ ਭਾਈ, ਮੈਂ ਵੀ ਦੋ ਕੰਮ ਇੱਕ ਪੰਥ।
ਦੇਖ ਜਵਾਈ ਤਾਂ ਮੇਰਾ ਉਹ ਪਰਸੋਂ ਆ ਲਿਆ ਤੇ ਅੱਜ ਮੇਰੀ ਸੁਖਵੀਰ ਕੌਰ ਆਈ ਹੈ।
ਹਾਂ, ਇਹ ਫਿਰ ਇੱਕਣਾ ਹੀ ਹੈ ਹੁਣ। ਚਲੋ ਇੱਕ ਪੰਥ ਦੋ ਕਾਜ ਹੋ ਗਏ। ਸਤਿ ਸ੍ਰੀ ਅਕਾਲ ਬੁਲਾ ਦੋ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਚੰਗਾ ਕਰਿਆ, ਬਹੁਤ ਚੰਗਾ ਕਰਿਆ।
ਧੰਨ ਭਾਗ ਭਾਈ, ਅੱਜ
ਹਾਂ ਫਿਰ
ਆ ਜਾਓ ਭਾਈ।
ਸਵੇਰੇ ਸਾਜਰੀ ਰਿਸ਼ਤੇਦਾਰ ਆਏ ਆ।
ਹਾਂ, ਸੱਜਰੇ ਸੱਜਰੇ ਪਹੁੰਚ ਗਏ, ਰਿਸ਼ਤੇਦਾਰ ਆ ਗਏ ਹੈ।
ਹਾਂ
ਠੀਕ ਹੈ, ਵੈਸੇ ਹਲ ਸੰਭਰ ਸੰਭਰਾਈ ਹੋਣੀ ਬਾਕੀ ਹੈ। ਹੈਂ
ਹਾਂ, ਉਹ ਮਨਿੰਦਰ ਨਹੀਂ ਖੜਦਾ, ਮਨਿੰਦਰ ਪਾਈ ਜਾਂਦਾ ਗਾਹ।
ਅੱਛਾ, ਮਨਿੰਦਰ ਨੇ ਗਾਹ ਪਾਇਆ ਵਾ ਪੂਰਾ ਹੈ।
ਹੁਣ ਕਹੂੰਗੀ
ਅੰਦਰ ਹੀ ਬੈਠਣਾ ਕਿ ਅੰਦਰ ਬਿਠਾਓ?
ਇਹ ਯਾਰ ਹੁਣ ਤੇਰੀ ਮਰਜ਼ੀ ਆ ਬਾਈ, ਜਿੱਥੇ ਮਰਜ਼ੀ ਬਿਠਾ ਲਾ।
ਤੇ ਆ ਜਾਓ।
ਹੁਣ ਤਾਂ ਤੂੰ ਭਾਵੇਂ ਏਸੀ 'ਚ ਬਿਠਾ ਲਾ, ਭਾਵੇਂ ਜਿੱਥੇ ਮਰਜ਼ੀ ਬਿਠਾ ਲਾ। ਟਾਈਮ ਅਸੀਂ ਬਹੁਤਾ ਲਾਉਣਾ ਨਹੀਂ ਹੈਗਾ।
ਇਹ ਮੇਰਾ ਛੂ ਹੈ ਨੀ ਛੂ ਹੈ। ਬਹਿ ਜਾ ਸੀ,
ਹਾਂ, ਫਿਰ ਮੈਂ ਤਾਂ ਕਹਿੰਦਾ ਬਾਹਰ ਹੀ ਠੀਕ ਹੈ, ਮੁੜ ਕੇ ਤੇ ਏਸੀ 'ਚ ਤੇ ਨਿਕਲ ਨਹੀਂ ਹੋਣਾ ਫਿਰ, ਤੈਨੂੰ ਮੈਂ ਦੱਸਾਂ ਗੱਲ।
ਆ ਜਾ ਪੁੱਤ। ਨਾ ਨਿਕਲੀ ਤੈਨੂੰ ਪੜਦੇ ਅਸੀਂ ਕੱਢਣਾ ਹੀ ਨਹੀਂ ਹੈਗਾ ਆਪਣਾ ਪੁੱਤ ਤੇ।
ਹਾਂ ਫਿਰ ਵੀ ਮੰਨ ਲੈ ਮੇਰੀ ਗੱਲ, ਬਾਹਰ ਬੈਠਦੇ ਆ ਜਾ।
ਚਲੋ ਨਹੀਂ ਨਹੀਂ,
ਮੰਨ ਲਾ ਬਸ, ਤੈਨੂੰ ਦਿਖਾਤਾ ਏਸੀ ਆ, ਉਹ ਲੱਗਿਆ ਵਾ ਏਸੀ।
ਯਾਰ ਹੁਣ ਇਹਦੀ ਹਵਾ ਦਾ ਦੇਖ।
ਮੈਂ ਰਾਤ ਨੂੰ ਲਾਉਂਗੇ ਸੀ ਏਸੀ ਦੀ ਹਵਾ, ਹੁਣ ਇਹ ਕਿ ਰਾਤ ਰਹਿਣਾ ਆਉਂਗੇ ਹੁਣ।
ਬਹਿ ਜਾ, ਬਹਿ ਜਾ।
ਤੇ ਮੈਂ ਤਾਂ ਮੰਨ ਮੇਰੀ ਗੱਲ, ਬਸ ਅਸੀਂ ਬਾਹਰ ਹੀ ਠੀਕ ਆ। ਜਾ ਆ ਜਾ।
ਨਹੀਂ ਮਾੜਾ ਜਿਹਾ ਬਹਿ।
ਮੁੜ ਪਤਾ ਕਿਆ ਗੱਲ ਆ, ਉਹ ਮੈਂ ਮੰਨ ਗਿਆ ਤੇਰੀ ਗੱਲ, ਉਹ ਸਮਝਦਾ ਮੈਂ ਗੱਲ। ਜੇ ਅਸੀਂ ਏਸੀ ਵਾਲੀ ਹਵਾ ਲੈ ਲਈ, ਮੁੜ ਕੇ ਦੁਬਾਰੇ ਬਾਹਰ ਨਿਕਲਣਾ, ਫਿਰ ਗਰਮ ਸਰਦ ਜਾਊ ਨਾ।
ਤੇ ਕਰ ਦਵਾ ਬੰਦ।
ਇਹ ਚੀਜ਼ ਕਰਦੇ ਕਰਦੇ ਬੁੱਕੇ ਬੰਦ ਕਰ ਦੇ ਜਾ।
ਫੇਰ ਹੁਣ ਪੱਖਾ ਲਾ।
ਹਾਂ ਪੁੱਤ, ਹਾਂ ਪੱਖਾ ਲਾ ਲਾ। ਉਹ ਤੇ ਇਹਨੇ ਕਾਕੇ ਚਲੇ ਪਾਪਾ ਨੂੰ ਤਾਂ ਇੱਕ ਵੀ ਮਿੱਠੀ ਬਾੜੀ ਨਹੀਂ ਕਰੀ ਕਰਦਾ ਕਿ ਇੱਕ ਵੀ ਮਿੱਠੀ ਬਾੜੀ ਇੱਧਰ ਤੇ ਕੱਢ ਮੰਮਾ ਕੇ ਇੱਕ।
ਆ ਮੇਰੇ
ਮੈਂ ਮੇਰੇ ਜੋਨਾ ਕਾਕਾ ਪੁੱਤ, ਇੱਕ ਵਾਰ ਮੇਰੀ ਕਰਦੀ ਮਿੱਠੀ ਬਾੜੀ। ਮੈਂ ਮੇਰੇ ਜੋਨਾ ਕਾਕਾ ਪੁੱਤ। ਕਿਆ ਚੀਜ਼ ਕੀ ਕਰਿਓ ਟਰੈਕਟਰ? ਹਾਏ ਮੇਰੇ ਪੁੱਤ ਨੇ ਟਰੈਕਟਰ ਵੀ ਖੇਲਣਾ। ਬੈਠ ਜਾ ਉੱਪਰ ਖੇਲ ਲੈ।
ਇਹ ਬੀਬੀ ਸੋਨੇ ਬਿਠਾ ਦੇ।
ਲੈ ਲੈ।
ਕਿੱਥੇ ਆ ਗੇਟ ਖੋਲ ਦੇ।
ਹੱਦੇ ਹੋ ਗਈ ਯਾਰ, ਜਿੱਥੇ ਮਰਜ਼ੀ ਬੈਠ ਜਾ, ਤਾਂ ਕਿਆ ਹੋ ਗਿਆ?
ਲੈ
ਕੀ ਕਹਿਣੀ ਹੈ? ਬੈਠ ਜਾ, ਖੇਲ ਉੱਪਰ ਬੈਠ ਜਾ। ਡਰ, ਚਲੋ ਮੇਰਾ ਪੁੱਤ ਬੈਠ ਗਿਆ ਗੱਡੀ ਦੇ ਉੱਪਰ। ਗੱਡੀ ਚਾਊਗਾ ਹੁਣ ਮੇਰਾ ਜੋਨਾ ਕਾਕਾ। ਚਲਾਓ ਵੀ ਗੱਡੀ, ਚਲੋ ਚਲੋ, ਸ਼ਾਬਾਸ਼ ਸ਼ਾਬਾਸ਼, ਚਲੋ ਬਈ। ਡਰ ਦੇ ਜੀ ਦੇ ਜੀ। ਪੈਰ ਰੱਖ ਲਓ ਉੱਪਰ, ਅੱਛੇ ਰੱਖ ਲਓ ਪੈਰ, ਇੱਥੇ ਦੂਆ ਵੀ ਰੱਖ ਲਓ ਉੱਪਰ, ਦੂਆ ਪੈਰ ਵੀ ਰੱਖ ਲੈ। ਚਲੋ ਬਈ।
ਉਹ ਮੈਂ ਕੰਮ ਤੇ ਚੱਲੇ।
ਚਲ ਆ ਜਾ।
ਉਹ ਨਹੀਂ ਤੂੰ ਜਾ ਤੇ।
ਹਾਂ, ਠੀਕ ਹੈ, ਤੂੰ ਖਾਣੀ ਹੈ?
ਬੈਠੋ।
ਹੋਰ ਫਿਰ ਕਿੱਦਾਂ?
ਬਸ ਕਿਰਪਾ ਜੀ।
ਸੋਹਣੀ ਨੀਂਦ ਆਉਂਦੀ ਏਸੀ ਵਿੱਚ?
ਹੈ?
ਏਸੀ 'ਚ ਨੀਂਦ ਆਉਂਦੀ ਆ?
ਏਸੀ ਨੀਂਦ ਤਾਂ ਚਲੋ ਆਈ ਹੋ ਜਾਣੀ ਜਿਹੜੀ ਆਉਣੀ ਆ।
ਆਈਓ ਜਾਣੀ। ਹਾਂ,
ਨੀਂਦ ਤਾਂ ਜਾਂ ਕਹਿੰਦੇ ਨਹੀਂ ਤੇ ਨੀਂਦ ਕਿੱਥੇ ਛੱਡਦੀ ਫਿਰ ਜਾ ਜਾਵੇ ਬੰਦੇ ਨੂੰ।
ਹਾਂ, ਤੀਜੀ ਆਣੀ ਨਹੀਂ ਜਾਵੇ ਮੇਰੇ ਪੁੱਤ ਨੇ। ਹੈ ਨਾ ਕਾਕੇ? ਲੈ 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 ਲੈ, ਲੈਣੀ ਆ? ਚੱਕ ਦੋ ਫੱਟੇ, ਲੈ ਲਓ ਜੀ। ਗਰਮੀ ਨੇ ਵੈਸੇ ਉਂਗਲੀ ਪੱਟ ਕੱਢੇ ਪਏ ਤੇਰੇ ਨਾਲ ਕਿਆ ਮਹਾ ਅਸ਼ਰਫ ਹੈ।
ਨਹੀਂ, ਹਲੇ 7 ਵਜੇ ਆ।
ਹਾਂ ਹਾਂ, 7 ਵਜੇ ਮੈਂ ਸੋਚ ਤਾਂ ਗੱਲ ਕਹਿ ਰਿਹਾ ਨਾ, 7:30 ਹੋ ਗਏ ਸਮਝ, 7:30 ਹੋ ਚੱਲੇ ਤਕਰੀਬਨ।
ਪਤਾ ਨਹੀਂ ਕਿਆ ਹੋਣਾ। ਹਾਂ ਜੀ ਹਾਂ।
ਅੱਛਾ, ਆ ਜਾ ਮੈਨੂੰ ਸੁਖੋ ਵੀ ਚਾਹ ਪੀਣੀ ਹੈ ਕੋਈ ਠੰਡਾ ਮੰਗਾਉਂ?
ਹਾਂ, ਸੁੱਖੋ ਨੂੰ ਪੁੱਛਣਾ ਕੁਛ। ਸੁਖਵੀਰ, ਇਹ ਮੈਂ ਕਹਿੰਦਾ ਠੰਡਾ ਪਾਣੀ ਪੀ ਲੈਂਦੇ ਆ।
ਹਾਂ।
ਇਹ ਵੀਰ, ਹੁਣ ਤੂੰ ਚੱਕਰਾਂ 'ਚ ਨਾ ਪਾ, ਠੰਡਾ ਪਾਣੀ ਪੀ ਲੈਣਾ ਸੀ ਮਾਤਾ, ਹੋਰ ਕਾਹੇ ਚੱਕਰਾਂ 'ਚ ਨਹੀਂ ਪੈਣਾ ਬਸ।
ਨਹੀਂ, ਠੰਡਾ ਮੰਗਾ ਲਵਾਂ।
ਉਹ ਰਹਿਣ ਦੇ, ਠੰਡਾ ਸ਼ੂਗਰ ਕਰਦੇ ਮੈਨੂੰ।
ਦੂਆ ਹੀ ਬਣਾ ਦੇ ਕੈਸ਼ ਦੇ।
ਨਹੀਂ ਨਹੀਂ, ਰਹਿਣ ਦੇ।
ਕੈਸ਼ ਬਣਾ ਦਿੰਦੀ। ਨਹੀਂ।
ਸੁਖਵੀਰ, ਤਾਂ ਪੀਣਾ ਕੁਛ ਖਾਣਾ?
ਨਹੀਂ ਨਹੀਂ।
ਫੇਰ ਉਹੀ ਧੱਕੇ ਗੱਲ
ਕਿਤੇ ਸੱਤ ਕਹਿ।
ਕੋਈ ਚੀਜ਼ ਚੰਗੀ ਚੱਗੀ ਲੱਗਦੀ ਹੈਗੀ।
ਹਾਂ, ਮੈਂ ਕੋ ਖਾਣੇ ਨੂੰ ਮੰਗਾ ਦਿੰਦੀ, ਚਾਹ ਬਣਾ ਦਿੰਦੀ ਹਾਂ।
ਨਹੀਂ ਨਹੀਂ।
ਨਹੀਂ, ਐ ਮੇਰਾ ਜੀਵਨ ਕਾਕਾ ਚੱਲਣੀ ਵੀ ਜਾ ਤੇ ਕਈ ਦਿਨਾਂ ਬਾਅਦ ਅੱਜ ਚੱਲੀ ਮਾਤਾ ਨੂੰ, ਹਫਤੇ ਦੇ ਉੱਪਰ ਹੋ ਗਿਆ ਇਹਨੂੰ ਗਈ ਨੂੰ ਨਾਨਕੇ ਆਪਣੇ।
ਹੁਣ ਕਿੱਥੇ ਗਏ ਤੁਸੀਂ? ਉੱਥੇ ਨਹੀਂ।
ਇਹਨੂੰ ਲੈ ਕੇ ਆਏ ਆ ਉੱਥੇ।
ਇਹ ਤੇਰਾ।
ਰਸਤੇ ਦੇ ਵਿੱਚ ਤੇ ਲੈ ਕੇ ਆਏ ਆ, ਤਾਂ ਹੀ ਉਹ ਆ ਕੇ ਤੇਰੀ ਧੀ ਨਹੀਂ ਤਾਂ ਇਹ ਵੈਸੇ ਕਰੀ ਜਾਂਦੀ ਆ ਵੀ ਚੱਲੂਗੀ, ਕੋਈ ਨਹੀਂ ਜਾਂਦੀ ਮੈਂ।
ਚੱਲ।
ਆਏ ਚੱਲ।
ਹਾਂ, ਆਦਾ ਤੇਰੇ ਨੂੰ ਮਿਲੀ ਸੀ, ਤੈਨੂੰ ਨਹੀਂ ਲੈ ਜਾ।
ਹਾਂ, ਮੈਂ ਲੈ ਕੇ ਜਾਣੀ।
ਕਾਹਦੇ ਵਾਸਤੇ ਤੇਰੇ ਕੋਲ ਥੋੜੀਆਂ ਇਹ?
ਨਹੀਂ, ਖਰਾਬ ਹੋ ਗਈ, ਮੈਂ ਲੈ ਜਾਣੀ।
ਲੈ ਯਾਰ, ਹੱਦੇ ਹੋ ਗਈ।
ਲੈ ਜਾ। ਹਾਂ ਹਾਂ।
ਮੈਂ ਜੈਸਮੀਨ ਨੇ ਕਿਹਾ ਨਾ, ਕਹਿੰਦੀ ਬੀਬੀ ਕੋ ਦੋ ਪਈਆਂ, ਇੱਕ ਲਈ।
ਨਹੀਂ ਨਹੀਂ, ਆ ਲੈ ਜਾ। ਚਾਹ ਪੈ ਜਾਂਦੀ ਹੋਰ ਕੁਛ ਨਹੀਂ।
ਨਹੀਂ ਪਾਂਗੇ, ਇਹ ਉਹਦੇ ਹੱਥ 'ਚ ਉਹ ਹੈ, ਕੈਂਚੀ
ਨਾ।
ਮੈਂ ਤਾਂ ਧੀਏ ਫਿਰ ਭਾਂਡੇ ਪਹਿਲਾਂ ਬਹੁਤ ਰੱਖੇ ਹੋਏ ਤੇ ਉਹ ਮੈਂ ਥੋੜੇ ਜਿਹੇ ਰੱਖਦੀ ਆ, ਉੱਧਰ ਹੀ ਰੱਖਦੇ ਵੀ ਫਿਰ ਜੁੱਠੇ ਹੋਈ ਜਾਂਦੇ ਸਾਰੇ।
ਹੈ। ਇਹ ਤਾਂ ਗੱਲ ਹੈਗੀ ਉਹ ਆ।
ਕਿਆ ਕਰਾਂ ਫਿਰ ਹੁਣ?
ਹਾਂ ਪੁੱਤ, ਇਹ ਚ ਨਾ ਕਾਕਾ ਇੱਕ ਨਾ ਕਤੇ ਬੈਠ ਕੇ ਦੀਦੀ ਦੀਦੀ ਪਾਉਂਦੀ ਤੈਨੂੰ, ਉਹ ਦੀਦੀ ਪਾਉਂਦੀ ਘਰਾਂ ਤੈਨੂੰ।
ਯਾਰ ਹਵਾ ਤਾਂ ਲੈ ਲਓ, ਬੈਠ ਤਾਂ ਜਾਓ।
ਇਹਨੂੰ ਲੈਣ ਆਏ ਤੇ ਜੀ ਹੁਣ ਅਸੀਂ ਤੇ ਨਾਲ ਦੇ ਨਾਲੇ ਦੋਹੇ ਦੋਹੇ ਕੰਮ ਹੋ ਗਏ।
ਉਹ ਆ ਜਾ
ਆ ਦਿੱਤਾ ਬੱਚੇ ਨੂੰ।
ਹਾਂ, ਇਹ ਤਾਂ ਪੱਕਾ ਨਹੀਂ ਹੈਗਾ।
ਹਾਂ, ਚਲਾ ਲਾ।
ਨਹੀਂ, ਔਰ ਉਧਰ ਨੂੰ ਬੁਲਾਉਂਦੀ, ਕਹਿੰਦੀ ਆ ਰਹੇ ਨੇ, ਕਿੱਥੇ ਨੂੰ ਜਾਣਾ ਕਹਿੰਦੀ।
ਚਲਾ ਲਾ।
ਪਿਆਰ।
ਟਰੈਕਟਰ ਨੂੰ ਕਹਿੰਦੀ ਹੈ।
ਅੱਛਾ, ਟਰੈਕਟਰ ਦਾ ਟਾਇਰ ਇਹਦਾ ਕਰੈਕ ਜਿਹਾ ਹੋਵੇ, ਗਿਰ ਨਾ ਜਾਵੇ ਸਾਈਡ ਨੂੰ।
ਇੱਧਰ ਚੱਲਦਾ, ਇੱਧਰ ਬੈਠਣਾ, ਇੱਧਰ ਬਹਿ ਜਾਓ ਭਾਈ।
ਬਾਹਰ ਇੱਥੇ ਹੀ ਕਰ ਲੈਣਾ ਵੀਰੇ। ਆ ਪੱਖਾ ਬੰਦ ਕਰ ਦੇਣਾ ਫਰਾਟਾ ਮਾਤਾ, ਉੱਥੇ ਕਰ ਲੈਣਾ, ਠੀਕ ਹੈ।
ਉੱਥੇ ਜਾ ਲਓ ਫਿਰ। ਨਹੀਂ।
ਹਾਂ ਜੀ, ਕਾਕੇ ਏ ਮਿੱਠੀ ਗੋਰੀ ਓਏ।
ਟੁੱਟਿਆ ਹੋਇਆ
ਓਏ ਦੇ ਦੇ ਦੇ
ਅੱਛੇ ਲਿਆਂਦੇ ਅੱਜ। ਉਹ ਜੀ ਨਹੀਂ ਲੱਗਦਾ ਪੁੱਤ ਨਿਆਣੇ ਨੂੰ।
ਹਾਂ ਨਾ, ਉਹ ਰੌਣਕ ਹੈ ਘਰ ਦੇ ਵਿੱਚ ਨਿਆਣਿਆਂ ਦਾ ਤਾਂ
ਦੇ ਦੇ
ਹਾਂ,
ਸਾਰੀਆਂ ਥਕਾਵਟਾਂ ਇੱਧਰ ਦੂਰ ਹੋ ਜਾਂਦੀਆਂ, ਬੰਦਾ ਟੈਨਸ਼ਨ ਤਾਂ ਮਾਰਿਆ ਇੱਕ ਵਾਰੀ ਕਿੱਥੇ ਕਿੱਥੇ ਤੇ ਆਉਂਦਾ ਹਨਾ।
ਇਹ ਕਰਦਾ ਹੀ ਹੋਗਾ ਸੀ।
ਹਾਂ, ਇੱਧਰ ਤੇ ਆਉਣਾ, ਉੱਧਰ ਤੇ ਆਉਣਾ ਬੰਦੇ ਨੇ।
ਅੱਛਾ, ਤੁਸੀਂ ਰਾਤ ਦੇ ਗਏ ਤੇ ਪੁੱਤ?
ਕਿੱਥੇ ਇਹ ਹੁਣ ਆਇਆ ਸਵੇਰੇ, ਇੱਥੇ ਤੇ ਫੜ ਕੇ ਲੈ ਕੇ ਆਏ ਆ ਅਸੀਂ ਪਿੱਪਲ ਮਾਜਰੇ ਕੋਲ ਤੇ ਇਹਨੂੰ।
ਅੱਛਾ।
ਅੱਜ ਉਹਨਾਂ ਨੇ ਹਸਪੀਟਲ ਨੂੰ ਜਾਣਾ ਤਾ, ਉਹ ਫਿਰ ਉੱਥੇ ਹਸਪੀਟਲ ਵਿੱਚ ਫਿਰ ਨਿਆਣਿਆਂ ਨੂੰ ਮਨਾਹੀ ਹੈ।
ਹਾਂ ਹਾਂ।
ਫਿਰ ਸੁਖਬੀਰ ਹੋਣੀ ਕਹਿਣ ਲੱਗ ਗਏ, ਵਿੱਕੀ ਵੀ ਕਹਿਣ ਲੱਗ ਗਿਆ ਵੀ ਕਿਆ ਕਰੀਏ ਦੱਸ। ਮੈਂ ਕਿਹਾ ਵੀ ਭੇਜ ਸਾਡੇ ਕੋਲ ਤਾਂ ਕੁੜੀ ਨੂੰ ਬਿਮਾਰ ਥੋੜ੍ਹਾ ਕਰਨਾ ਉੱਥੇ ਆਪਾਂ ਨੇ ਉਹਨੂੰ, ਹਨਾ।
ਨਾ ਨਾ, ਇਹ ਕਿਹੜਾ ਕਹਿੰਦੇ।
ਨਹੀਂ, ਮੈਂ ਨਹੀਂ ਬੈਠਣਾ, ਨਹੀਂ।
ਫਿਰ ਉਹ ਠੀਕ ਨਹੀਂ ਲੱਗਦਾ ਇੱਕ ਨਾ, ਚਲੋ ਅਸੀਂ ਸੰਭਾਲ ਲੈਣੀ ਘਰਾਂ।
ਹਾਂ ਵੀ ਨਹੀਂ।
ਤੂੰ ਬੈਠ, ਤੂੰ ਬੈਠ ਧੱਕਾ ਲਾ।
ਅੰਗੇ ਚਨੇ ਕਾਕੇ ਉਹ ਆ ਜਾ ਓਏ।
ਬਹੁਤ ਯਾਤਰਾ ਵਧੀਆ ਰਹੀ।
ਹਾਂ, ਤੇ ਠੀਕ ਠਾਕ, ਵਧੀਆ ਰਹੀ, ਬਹੁਤ ਵਧੀਆ।
ਹਾਂ, ਅੱਛਾ ਸਿੰਘ ਡਿਊਟੀ ਨੂੰ ਚੱਲਿਆ ਜੀ ਹੁਣ।
ਹਾਂ,
ਮਾਂ 7 7:30 ਹੋ ਗਏ ਤੇ ਵੀ ਡਿਊਟੀ ਜਾਣ ਦੀ ਤਿਆਰੀ ਆ ਹੁਣ ਅੱਛਾ ਸਿੰਘ ਦੀ।
ਹਾਂ ਜੀ, ਮੈਂ ਤਾਂ
ਕੋਈ ਨਾ,
ਚਲੇ ਜਾਣਾ
ਕੋਈ ਨਾ, ਕੋਈ ਨਾ, ਜਾਣਾ ਕਾਹਤੇ ਆ?
ਅੰਗੇ।
ਉਹ ਭਾਈ।
ਮੇਰਾ ਉੱਚੀ ਸੌਣ ਲੱਗ ਗਿਆ।
ਹਾਂ, ਉਹ ਐਂ ਕਹਿੰਦੇ ਵੀ ਅੱਛਰੇ ਦੀ ਡਿਊਟੀ ਨੂੰ ਜਾਣ ਦਾ ਟਾਈਮ ਹੋਇਆ ਵਾ।
ਹਾਂ।
ਮੈਂ ਹਾਂ ਜਾਣਾ ਕਾਹਤੇ ਨਹੀਂ ਹੈਗਾ, ਜਾਣਾ ਤਾਂ ਹੈਗਾ ਹੀ ਆ ਡਿਊਟੀ ਨੂੰ।
ਅੱਛਾ ਅੱਛਾ। ਨਹੀਂ, ਮੈਂ ਤੁਹਾਨੂੰ ਕਹਿੰਦੀ ਵੀ ਤੁਸੀਂ ਕਰਦੇ।
ਨਾ ਨਾ ਨਾ, ਉਹ ਆਹੀ ਵੀ ਜਾਣਾ ਹੀ ਆ ਘਰ ਨੂੰ। ਮੈਂ ਮਾੜਾ ਜਿਹਾ ਉੱਥੇ ਜਾਣਾ, ਇੱਕ ਜ਼ਰੂਰੀ ਕੰਮ ਹੈ ਬ੍ਰਹਮਪੁਰ ਵਾਲੀ ਸਾਈਡ ਨੂੰ, ਬੰਦੇ ਮੇਰੇ ਤਿਆਰ ਹੋਏ ਹੋਏ ਆ, ਬਸ ਮੈਂ ਵੀ ਨਿਕਲਣਾ ਹੀ ਆ। ਜੈਸਮੀਨ ਬੜੀ ਐਕਸਾਈਟਡ ਹੋਈ ਵੀ ਸ਼ੁੱਭੂ ਨੇ ਆਉਣਾ, ਸ਼ੁੱਭੂ ਨੇ ਆਉਣਾ, ਫੋਨ 'ਤੇ ਗੱਲਾਂ ਕਰ ਕਰਕੇ ਥੱਕੇ ਵੇ ਤੇ।
ਚਲੋ ਜੀ, ਤੁਹਾਡੇ ਵੀ ਪਰਚੇ ਕੱਟਦੇ ਆ ਇਹਦੀਆਂ ਕਣਕ ਦੀਆਂ?
ਹੈਂ, ਕਿਆ ਹੋ ਗਿਆ?
ਮੈਂ ਪਰਚੀਆਂ ਕੱਟਣੇ ਕਣਕ ਦੀਆਂ।
ਪਰਚੀ ਤਾਂ ਤੂੰ ਕਟਾਉਣੀ ਹੈ, ਤੂੰ ਲੰਦਾ, ਅਸੀਂ ਤਾਂ ਲੰਦੇ ਹੀ ਨਹੀਂ ਹੈਗੇ ਪਹਿਲੀ ਘੜੀ 'ਚ।
ਇਹ ਸਾਡੇ ਤਾਂ ਬਈ ਸਾਰੇ ਲੈਂਦੇ ਆ,
ਜਿਹੜੇ ਕਟਾਉਂਦੇ ਹੋਣਗੇ ਭਾਈ ਉਹ ਲੰਦੇ ਹੋਣਗੇ, ਉਹ ਕਟਾਉਂਦੇ ਹੋਣਗੇ।
ਸਾਡੇ ਤਾਂ ਬਈ ਸਾਰੇ ਲੈਂਦੇ ਆ, ਵਿੱਚ ਤਗੜੇ ਲਈ ਜਾਂਦੇ, ਵਿੱਚ ਮਾੜੇ ਲਈ ਜਾਂਦੇ ਆ।
ਚਲੋ ਠੀਕ ਆ, ਆਪਾਂ ਵੀ ਆਪਾਂ ਦੱਸੋ ਕਿਹੋ ਜਿਹੇ ਆ।
ਇਹ ਤਾਂ ਹੈ।
ਨਾ ਮੈਂ ਤਕੜੇ 'ਚ ਨਾ ਮੈਂ ਮਾੜੇ 'ਚ, ਅਸੀਂ ਕਦੇ ਨਹੀਂ ਲੱਤੀ ਹੈਗੀ।
ਉਹ ਆਹੋ, ਤੁਸੀਂ ਲੰਦੇ ਨਹੀਂ ਪੁੱਤ।
ਹਾਂਜੀ, ਇਹ ਕਾਕੇ ਓਏ।
ਨਾ ਜੋ ਵਿਚਾਰਾ ਉਹਦਾ ਬਾਪ ਠੀਕ ਨਹੀਂ ਹੈਗਾ।
ਹਾਂ, ਉਹਨੂੰ ਅੱਜ ਲੈ ਕੇ ਗਏ ਆ ਬੜੇ ਹਸਪੀਟਲ ਦੇ ਵਿੱਚ, ਦੇਖਦੇ ਹਾਂ ਪੀਜੀਆਈ ਦੇ ਉੱਪਰ ਇੱਕ ਵੱਡਾ ਹੋਰ ਹਸਪੀਟਲ ਹੈ, ਜੇ ਉੱਥੇ ਦੇਖਦੇ ਹਾਂ, ਪਤਾ ਨਹੀਂ ਮਾਸੜ ਜੀ ਦੀ ਗੱਲ ਕਿਆ ਭਾਣਾ ਬੀਤਣਾ ਹੁਣ ਉੱਥੇ ਜਾ ਕੇ, ਵੀ ਆਪਰੇਸ਼ਨ ਕਰਨਗੇ ਕਿ ਨਹੀਂ ਕਰਨਗੇ, ਉਹ ਪਤਾ ਨਹੀਂ, ਹੁਣ ਉੱਥੇ ਜਾ ਕੇ ਪਤਾ ਲੱਗਣਾ ਅਸਲੀ ਗੱਲ ਤਾਂ ਨਾ।
ਪੀਜੀਆਈ।
ਪੀਜੀਆਈ ਤੇ ਬੜਾ ਹਸਪਤਾਲ
ਓਹੋ, ਪ੍ਰਾਈਵੇਟ ਹਸਪੀਟਲ ਆ।
ਪ੍ਰਾਈਵੇਟ ਹਸਪੀਟਲ 'ਚ ਜਾਣਾ ਉਹਨੇ।
ਉਹ ਕਹਿਤਾ ਉਹਨੇ ਬੜਾ ਬਈ
ਉਹ ਪਤਾ ਕਿਆ ਹੈ, ਉਹ ਬਾਥਰੂਮ ਨਾਲੀ ਦੇ ਵਿੱਚ ਦੱਸਦੇ ਪੱਥਰੀ ਪੁੱਥਰੀ ਜੀ ਕੋਈ,
ਅੱਛਾ।
ਬਾਥਰੂਮ ਦੇ ਨਾਲ ਇੱਕ ਪੱਥਰੀ ਜੀ ਫਸੀ ਹੋਈ ਆ ਉਹਦੇ ਕਰਕੇ।
ਹਾਂ ਉਹਦਾ ਆਪਰੇਸ਼ਨ ਹੈ। ਉਹ ਪਤਾ ਨਹੀਂ ਹੁਣ ਉੱਥੇ ਜਾ ਕੇ ਵੀ ਆਪਰੇਸ਼ਨ ਟਾਂਕੇ ਵਾਲਾ ਕਰਨਾ ਉਹਨਾਂ ਨੇ ਕਿ ਦੂਰਬੀਨ ਵਾਲਾ ਕਰਨਾ, ਹੁਣ ਮੈਨੂੰ ਨੌਲੇਜ ਨਹੀਂ ਹੈ, ਵਿੱਕੀ ਉਹ ਦੱਸ ਸਕਦਾ।
ਬਸ ਆਏ ਔਖੀ ਪੱਥਰੀਆਂ ਦੇ ਵਿੱਚ।
ਫਿਰ ਕਿਆ ਮੈਂ ਤਾਂ ਕਹਿੰਦੀ ਹਾਂ।
ਹਾਂ।
ਮੈਂ ਤਾਂ ਛੱਡਤੀ ਪੁੱਤ ਦਵਾਈ, ਮੈਂ ਕਿੰਨੀਆਂ ਕੁ ਖਾਈ ਜਾਊਂ।
ਲੋ ਬਸ ਦਵਾਈਆਂ ਹੁਣ ਤੂੰ ਵੀ ਖਾਂਦੀ ਹੋਤੀ, ਚੱਲ ਤੈਂ ਛੱਡਤੀਆਂ ਹੁਣ। ਐਕਣੀ ਅੱਕ ਕੇ ਬੰਦਾ ਛੱਡਦਾ ਹੀ ਹੈ ਕਿਸੇ ਟਾਈਮ ਵੀ ਕਿੰਨੀਆਂ ਕੁ ਖਾਈ ਜਾਵੇ ਬੰਦਾ।
ਉਹਦੇ ਪਈਆਂ ਪਥਰੀ ਨਹੀਂ ਦਵਾਈ।
ਉਹ ਉਸ ਪਥਰੀ ਦੀਆਂ ਹੀ ਹੈ, ਉਹ ਕਿੰਨੀਆਂ ਪਈਆਂ ਸਾਹਮਣੇ।
ਹਾਂ।
ਇਹ ਪਤਾ ਕਿਆ ਹੁੰਦਾ, ਜਦ ਤਕਲੀਫ ਹੁੰਦੀ ਹੈ ਮਾਤਾ, ਬਸ ਜਦੇ ਥੋੜਾ ਜਿਹਾ ਹੁੰਦਾ।
ਹਾਂ।
ਵਿੱਕੀ ਨੇ ਜੇ ਵਿੱਕੀ ਦੇ ਪਿੱਛੇ ਜੇ ਪਥਰੀ ਹਿੱਲੀ, ਰਾਟ ਪਾਏ। ਮੈਨੂੰ ਹੱਥ ਜੋੜ ਕੇ ਪਤਾ ਕਿਆ ਕਹਿੰਦਾ, ਬੈੱਡ ਦੇ ਉੱਪਰ ਪਿਆ ਪਿਆ, ਉਹ ਬਾਈ ਮੈਂ ਮੰਨਦਾ ਹੱਥ ਮੇਰੇ ਕਢਵਾ ਦੇ ਸਾਰਾ ਕੁਝ ਜਿੱਥੇ ਦਰਦ ਹੁੰਦਾ।
ਹਾਂ। ਠੀਕ ਹੈ।
ਮਹਾ ਕੋਈ ਨਹੀਂ, ਮਹਾ ਮੈਨੂੰ ਪਤਾ ਤਾਂ ਵੀ ਇਹ ਘੰਟੇ 2 ਘੰਟੇ ਦਾ ਦਰਦ ਹੈ ਹਨਾ, ਵੀ ਇਹ ਹੋਣਾ ਹੀ ਹੋਣਾ। ਮਹਾ ਵਿੱਕੀ ਟੈਸਟ ਟੁਸਟ ਤਾਂ ਹੋਣਾ ਹੀ ਆ, ਉਹ ਤਾਂ ਕਰਵਾ ਲੈਣ ਦੇ ਕਿ ਉਹ ਤੇ ਪਹਿਲੀ ਤੂੰ ਜੋ ਮਰਜ਼ੀ ਕਰਾ ਲੈ, ਬਸ ਤੂੰ ਮੇਰਾ ਖਹਿੜਾ ਛਡਾ ਇਹ ਦਰਦ ਤੇ।
ਕਿਆ ਕਰੇ, ਔਖਾ ਹੋ ਜਾਂਦਾ।
ਹੈਂ ਚੱਲ ਜੀ, 2-3 ਘੰਟੇ ਲੱਗੇ ਉਹਨਾਂ ਨੇ, ਦੋ ਚਾਰ ਇੰਜੈਕਸ਼ਨ ਜੇ ਲਾ ਕੇ ਹੌਲੀ ਹੌਲੀ ਆਰਾਮ ਆਉਂਦਾ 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 ਆਉਂਦਾ, ਆਰਾਮ ਆ ਗਿਆ ਉਹਨੂੰ। ਮੁੜ ਕੇ ਹੁਣ 1.5 ਸਾਲ ਨਿਕਲ ਗਿਆ ਫੇਰ।
ਅੱਛਾ, ਬਾਜੀ ਨਾ ਦਬ ਜਾਂਦੀ ਬਹੁਤ ਚਿਰ।
ਹਾਂ, ਬਹੁਤ ਚਿਰ ਫੇਰ ਨੀ।
ਦਬਦੇ ਨਹੀਂ ਉੱਠਦਾ, ਹੁਣ ਮੇਰੇ ਉੱਠਦਾ ਹੀ ਨਹੀਂ।
ਹਾਂ, ਜਿੱਦਣ ਉੱਠਣਾ ਫਿਰ ਉੱਦਣ ਤਾਂ ਨੇਰੀਆਂ ਲਿਆ ਦੇਣੀ ਆ, ਉੱਦਣ ਮੈਂ ਕੰਨਾਂ ਨੂੰ ਹੱਥ ਲਵਾ ਦੇਣੇ ਜਾ ਕੇ ਜਿਹੜੇ।
ਹਾਂ, ਉਧਰ ਉੱਠਣਾ ਜਿੱਦਾਂ।
ਕਿਆ ਚੀਜ਼ ਹੈ, ਦੇਖ ਲੈ।
ਦੱਸ ਕਿਆ ਅੱਗ ਲੱਗਦੀ ਏ।
ਹਾਂ, ਇਹ ਚੀਜ਼ ਇੱਕਣੀ ਹੈ।
ਬੜੀ ਦੀ ਚੀਜ਼ ਹੈ ਨਾਲੇ।
ਕਿਆ
ਦੇਖ ਆਪਣੀ ਬਾਡੀ ਕਿੱਕਣਾ ਬਣਾਈ ਹੈ ਰੱਬ ਨੇ, ਕਿੰਨੀਆਂ ਨਾੜੀਆਂ ਲਾਈਆਂ ਵਿੱਚ ਹਰ ਇੱਕ ਚੀਜ਼ ਦਾ।
ਕੋਈ ਪਤਾ ਨਹੀਂ ਕਿੰਨਾ ਕਿੰਨਾ ਕੁਛ ਆਪਣੇ ਅੰਦਰ ਹੈਗਾ, ਕਿਆ ਬਣਿਆ ਹੋਇਆ ਹੈ, ਕਿਆ।
ਹਾਂ, ਉਹ ਮਾਲਕ ਨੂੰ ਪਤਾ ਬਾਈ, ਰੱਬ ਜਾਣਦਾ ਜਿਹਨੇ ਇੰਨਾ ਕੁਝ ਬਣਾ ਕੇ ਤੁਰਦੇ ਫਿਰਦੇ ਕਰਕੇ ਭੇਜੇ ਵੇ।
ਇਹ ਤਾਂ ਹਾਂ।
ਸਾਨੂੰ ਸ਼ੁਕਰਾਨਾ ਕਰਨਾ ਚਾਹੀਦਾ ਜਿਨ੍ਹਾਂ ਨੂੰ ਦੁੱਖ ਤਕਲੀਫਾਂ ਨਹੀਂ ਪਤਾ ਤਾਂ
ਹਾਂ।
ਉਹ ਤਾਂ ਬਾਹਰ ਹੁੰਦਾ ਵੇ ਤਾਂ ਹੀ ਔਖਾ ਹੁੰਦਾ।
ਉਹਨੂੰ ਕਹਿੰਦੇ ਅੱਖ ਦੀ ਵੈਲਿਊ ਉਹਨੂੰ ਪਤਾ, ਦੇਖੋ ਜਿਹੜਾ ਅੰਨਾ ਹੈ ਉਹਨੂੰ ਪਤਾ ਵੀ ਅੱਖਾਂ ਦੀ ਵੈਲਿਊ ਕੀ ਹੈ, ਹਨਾ।
ਹਨਾ, ਅੰਨਾ ਹੀ। ਹਾਂ।
ਉਹ ਕਹਿੰਦੀ ਮੇਰੀ ਨਿਗਾਹ ਬਹੁਤ ਠੀਕ ਹੈ।
ਅੱਛਾ, ਜੀਭ ਦੀ ਵੈਲਿਊ ਤਾਂ ਉਹਨਾਂ ਨੂੰ ਪਤਾ ਲੱਗਦਾ ਜਿਹੜੇ ਗੂੰਗੇ ਆ ਵਿਚਾਰਿਆਂ ਤੇ ਬੋਲ ਨਹੀਂ ਹੁੰਦਾ, ਹਨਾ।
ਇਹਨੇ ਦੰਦ ਗਿਆ ਤਾਂ ਸਵਾਦ ਗਿਆ, ਅੱਖਾਂ ਗਈਆਂ ਤਾਂ ਜਹਾਨ ਗਿਆ।
ਉਹ ਤਾਂ ਤੇਰੀ ਗੱਲ ਹੋਰ ਹੈ। ਕੰਨ ਦਾ, ਕਿਡਨੀ ਦਾ, ਲੱਤ ਦਾ, ਬਾਂਹ ਦਾ, ਜਿਹਨਾਂ ਕੋਲ ਨਹੀਂ ਆ ਉਹਨਾਂ ਨੂੰ ਪਤਾ ਵੀ ਜੇ ਮੇਰੀ ਆਹ ਹੁੰਦੀ ਮੈਂ ਐਂ ਕਰ ਦੇਣਾ ਤਾ ਸਾਰਾ ਕੁਝ, ਹਨਾ।
ਐਂ ਕਰ ਦੇਣਾ ਦਾ।
ਹਾਰਟ ਹੋ ਗਿਆ, ਜਿਵੇਂ ਹੁਣ ਡਾਕਟਰ ਹੈ ਹਾਰਟ ਦਾ, ਕਹਿੰਦੇ ਵੀ ਤੁਹਾਡਾ ਭਾਈ ਹਾਰਟ ਅਸੀਂ ਬਦਲ ਦਾਂਗੇ, 1 ਕਰੋੜ ਰੁਪਇਆ ਲੱਗੂ, ਗਾਰੰਟੀ ਸਾਡੀ ਫੇਰ ਕੋਈ ਨਹੀਂ। ਰੱਬ ਨੇ ਸਾਨੂੰ ਫਰੀ 'ਚ ਦਿੱਤਾ ਵਾ,
ਵੇਖ ਲੈ,
ਹਾਂ, ਉਹ ਆਪਾਂ ਸਾਹ ਲਈ ਜਾਂਦੇ।
ਅਸੀਂ ਪਰਵਾਹ ਨਹੀਂ ਕਰਦੇ ਹੈਗੇ, ਉਹਦਾ ਕੋਈ ਸ਼ੁਕਰਾਨਾ ਹੀ ਨਹੀਂ ਹੈਗਾ।
ਹੋਰ ਕਿੰਨੇ ਕੁ ਸਾਹ ਹੈ।
ਬਸ
ਇਹਦਾ ਮਤਲਬ ਪਾਪਾ ਹੈ ਤਾਂ ਕਰੋੜਾਪਤੀਆਂ ਯਾਰ।
ਬਹੁਤ ਜ਼ਿਆਦਾ ਯਾਰ, ਜਿਹੜੀ ਹੁਣ ਪਿੱਛੇ ਜੇ ਹਿਊਮਨ ਬੋਡੀ ਸਮਗਲਿੰਗ ਨਹੀਂ ਹੁੰਦੀ, ਇਹੀ ਚੀਜ਼ ਕਰਕੇ ਹੁੰਦੀ ਸੀ।
ਹਾਂ।
ਅੱਖਾਂ ਕੱਢ ਕੇ ਵੇਚ ਦੇਣੀਆਂ ਉਹਨਾਂ ਨੇ, ਕਿਡਨੀਆਂ ਕੱਢ ਕੇ ਵੇਚ ਦੇਣੀਆਂ, ਹਾਰਟ ਕੱਢ ਕੇ ਵੇਚ ਦੇਣੇ, ਗੁਰਦੇ ਕੱਢ ਕੇ ਵੇਚ ਦੇਣੇ, ਹਨਾ।
ਹਾਂ,
ਬਹੁਤ ਚੀਜ਼ਾਂ ਐ, ਕਰੋੜਾਂ ਕਰੋੜਾਂ ਰੁਪਏ ਦੇ ਉੱਪਰ ਹੈ।
ਕਿਡਨੀਆਂ ਵੇਚ ਦਿੰਦੇ ਕਈ।
ਹਾਂ, ਉਹ ਚੀਜ਼ ਹੈ ਨਾ ਇਹ। ਬਹੁਤ ਸਾਰੀਆਂ ਗੱਲਾਂ ਭਾਈ ਚੱਲੀ ਜਾਣੀਆਂ ਤਾਂ।
ਕਿਆ।
ਪੰਗ ਕਿੱਧਰ ਚਲੇ ਗਿਆ ਪੁੱਤ? ਚਲੋ ਜੀ, ਠੀਕ ਹੈ ਜੀ, ਦੁਬਾਰੇ ਮਿਲਦੇ ਜੀ ਤੁਹਾਨੂੰ ਅਸੀਂ ਹੁਣ। ਲਓ ਜੀ, ਘੰਟਾ ਕੁ ਗੱਲਾਂ ਮਾਰ ਲਈਆਂ, ਦੁੱਖ ਸੁੱਖ ਕਰਦੇ ਪੂਰੇ ਸਾਂਝੇ। ਸਾਡੀ ਹੋ ਗਈ ਜੀ ਤਿਆਰੀ ਹੁਣ ਜਾਣ ਦੀ, ਤੇ ਹੁਣ ਸੁਖਬੀਰ ਨੂੰ ਲੈ ਕੇ ਆਉਂਗਾ ਰਾਤ ਲਾਉਣ ਵਾਸਤੇ ਉਰੇ।
ਚੱਲੀਏ।
ਰਾਤ ਲਵਾਉਂਗਾ, ਏਸੀ ਦਾ ਨਜ਼ਾਰਾ ਜਦ ਦੇਖਾਂਗੇ। ਜੇ ਹੁਣ ਅਸੀਂ ਏਸੀ ਵਿੱਚ ਵੜ ਜਾਂਦੇ ਫਿਰ ਅਸੀਂ ਔਖਾ ਹੋ ਜਾਣਾ। ਤਾਂ ਕਿੱਥੇ ਚੱਲਿਆ? ਉਧਰ ਨਾਨੀ, ਉਧਰ ਨਾਨੀ ਕਿੱਥੇ, ਮਾਸੀ ਕਿੱਥੇ, ਮੰਮੀ ਕਿੱਥੇ ਵੜ ਗਈ?
ਆ ਜਾ, ਆ ਜਾ, ਮੇਰੀ ਗੱਲ ਤਾਂ ਸੁਣ ਕਾਕੇ। ਆ ਦੇਖ ਟਰੈਕਟਰ ਇੱਕ ਹੋਰ ਪਿਆ, ਦੇਖ ਕਿੱਥੇ ਵੇ ਟਰੈਕਟਰ, ਦੇਖ। ਆ ਟਰੈਕਟਰ ਤੇ ਇੱਕ ਹੋਰ। ਆ ਦੇਖ ਟਰੈਕਟਰ, ਆ ਦੇਖ ਟਰੈਕਟਰ ਦੌੜ ਰਿਹਾ ਵੀ ਟਰੈਕਟਰ ਜੀ, ਉਹ ਦੌੜ ਲਿਆ, ਦੌੜ ਲਿਆ ਵੀ ਟਰੈਕਟਰ ਜੀ, ਟਰੈਕਟਰ, ਟਰੈਕਟਰ ਦੌੜ ਲਿਆ। ਕਦੋਂ ਦੀ ਗੁਨਾ ਕਾਕਾ ਜੀ, ਮਿੱਟੀ ਮਿੱਟੀ ਪੋਰੀ ਜਾਦੀ ਜੋਨਾ ਕਾਕਾ ਜੀ। ਆ ਦੌੜ ਗਿਆ, ਦੌੜ ਗਿਆ, ਦੌੜ ਗਿਆ ਟਰੈਕਟਰ, ਆਪੇ ਚੱਲ ਪਿਆ, ਆਪੇ ਚੱਲ ਪਿਆ। ਉਹ ਤੁਹਾਡੀ ਆ ਕਾਤੇ
ਚੀਜ਼ੀ ਲਊਗਾ ਮੇਰਾ ਪੁੱਤ।
ਹਾਂ,
ਚੀਜ਼ੀ ਲੈਣੀ ਮੇਰੀ ਧੀ ਨੇ।
ਤੁਰ ਚੱਕ ਲੈ ਫਿਰ, ਚੱਲੀਏ, ਚੱਲੀਏ।
ਲੈ ਚੀਜ਼ੀ ਲੈਣ ਚੱਲੀ ਚੀਜ਼ੀ ਲੈਣ।
ਹਾਂਜੀ ਹਾਂਜੀ, ਕਿੱਥੇ ਚੱਲੇ ਮੇਰੇ ਪੁੱਤ? ਉਹ ਤੂੰ ਨੱਠਿਆ ਹੀ ਆਈ ਜਾਂਦਾ, ਮੰਮੀ ਪਿੱਛੇ ਰਹਿ ਗਈ, ਉਹ ਮੰਮੀ ਉਰੀ ਰਹਿ ਗਈ। ਅੱਛਾ ਜੀ, ਮੰਮਾ ਤੇ ਉਰੀ ਰਹਿ ਗਈ ਹੈਂ। ਚੱਲ ਠੀਕ ਹੈ ਫਿਰ ਮਾਤਾ, ਹੈਂ
ਚੰਗਾ ਪੁੱਤ, ਕੋਈ ਨਾ ਖਬਰਾਂ ਮਾਮਾ ਹੀ ਪਰਸੋਂ ਨੂੰ।
ਮਾਰਦੇ ਆ ਕਿਹੜਾ ਰਾਤ। ਅੱਛਾ ਚਲੋ, ਉਹ ਤੁਹਾਡੀ ਵਿਸ਼ ਹੈ, ਜ਼ਰੂਰ ਆਓ, ਤੁਹਾਡਾ ਘਰ ਹੈ।
ਕੋਈ ਨਾ, ਚੰਗਾ, ਥੋੜਾ ਵੀ ਘਰ ਹੈ ਇਹ।
ਚਲ ਠੀਕ ਆ ਫਿਰ।
ਹਾਂ ਹਾਂ ਹਾਂ, ਅਸੀਂ ਆਉਂਦੇ ਹੀ ਨਹੀਂ ਹੈਗੇ।
ਦਿਨ ਰਾਤ ਆਓ ਰੇ।
ਠੀਕ ਹੈ, ਆ ਜਾ ਬਈ ਪੁੱਤੇ, ਕਰਦੇ ਨਾਨੀ ਨੂੰ ਬਾਏ ਬਾਏ ਕਰਦੇ, ਨਾਨੀ ਨੂੰ ਬਾਏ ਕਰਦੇ।
ਲੈ ਬਾਏ, ਮੈਨੂੰ ਦੂਰ ਤੇ ਇੱਕਣੇ ਕਰਦੀ ਬਾਏ।
ਪਹੁੰਚ ਗਏ ਜੀ ਘਰਾਂ ਸ਼ੱਬੂ ਨੂੰ ਲੈ ਕੇ। ਹਾਂ, ਸਰਬਜੀਤ ਵੀ ਬੈਠਾ। ਲੈ ਥੱਲੇ ਪੈ ਗਈ ਆ ਕੇ।
ਦੀਦੀ ਨੂੰ ਉਧਰ ਬੈਠੇ ਕੰਮ ਕਰ।
ਅੱਛਾ ਹਾਂ, ਕਿੱਥੇ ਦੀਦੀ? ਦੀਦੀ ਕਿੱਥੇ ਹੈ?
ਚਾਚੀ ਕਾ ਬਾਤ ਕਰ, मैंने चाची का बात की। क्या मैं
ਇਹਨੇ ਉਰੇ ਪੈਣਾ।
ਇਹ ਵੀ ਚੌੜ ਕਰਕੇ ਦੇਖ, ਅੱਛਾ ਵੀ ਮੈਂ ਵੀ ਇੱਕੜਾ ਪੈ ਕੇ ਦੇਖੂਗੀ ਕਹਿੰਦੀ ਹੈ। ਅੱਛਾ ਇੱਧਰ ਤਿਆਰ ਪਾਰਨ ਚਾਹ ਚਾਹ ਕਰ ਰਹੀ ਹੈ। ਚੌਲ ਬਣੇ ਵੇ ਆ। ਹੋਰ ਫਿਰ ਠੀਕ ਆ। ਖੁੱਲੀ ਵੀ ਪਨੀਰੀ ਬੀਜਤੀ ਸੀਗੀ ਜੀ ਕੱਲ ਸ਼ਾਮੀ, ਤੇ ਅੱਗੇ ਹੁਣ ਪ੍ਰੋਸੀਜਰ ਦੇਖਦੇ ਹਾਂ। ਹੁਣ ਇਹਦੇ ਵਿੱਚ ਪਾਪਾ ਜੀ ਕਹਿੰਦੇ ਵੀ ਇੱਕ ਅਵਾਰਾ ਜੀ ਦੋ ਗਊਆਂ ਘੁੰਮਦੀਆਂ ਵੀ ਵਿੱਚ ਵੜਨਗੀਆਂ ਆ ਕੇ, ਉਹ ਡੰਡੇ ਜਿਹੇ ਚੱਕ ਲਿਆਏ ਉਹ ਚਾਰੇ ਖੁੰਝਿਆਂ ਤੇ, ਕਹਿੰਦੇ ਇੱਕ ਡੰਡਾ ਜਿਹਾ ਲਾ ਕੇ ਵੀ ਸੂਤਲੀ ਜੀ ਬੰਨ੍ਹ ਦਿੰਦੇ ਆ। ਉਹ ਥੋੜ੍ਹੇ ਜਿਹੇ ਇੱਕ ਮੈਨੂੰ ਸਿੱਧੀ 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 ਜਿਹੀ ਲੱਗਦੀ ਬੀਜੀ ਹੋਈ ਇਹ। ਅੱਛਾ, ਇੱਧਰ ਨੂੰ ਪਾਣੀ ਖੜਤਾ ਤਾਂ ਫਿਰ ਸਾਰੇ ਹੀ ਇਹਨਾਂ ਨੇ। ਮੈਨੂੰ ਜਾਣਾ ਪੈ ਗਿਆ ਸੀ ਕੱਲ੍ਹ ਸ਼ਾਮ ਨੂੰ ਕਿਧਰੇ ਹੋਰ ਪਾਸੇ, ਫਿਰ ਪਿੱਛੇ ਦੇ ਸਰਦਾਰ ਸਾਹਿਬ ਨੇ ਚੱਕ ਤੇ ਫੱਟੇ ਫਿਰ।
ਲਓ ਜੀ, ਮਾਰਨਿੰਗ ਟਾਈਮ ਹੈ, ਕੋਇਲਾਂ ਲੱਗ ਗਈ, ਕੋਇਲ ਬੋਲਦੀ ਇੱਧਰ। ਲਾਈਟ ਵਗੈਰਾ ਆਈ ਹੋਈ ਹੈ ਤੇ ਗੰਨੇ ਨੂੰ ਪਾਣੀ ਵੀ ਛੱਡਣਾ ਹੈ। ਕਿਆ ਕਰਾਂ ਜੀ ਮੈਂ ਫਿਰ? ਗੰਨੇ ਨੂੰ ਪਾਣੀ ਛੱਡਿਆ ਮੈਂ ਉੱਥੇ
ਵਿੱਚ ਨੱਕੇ ਉਹ ਹੋਣੇ ਆ।
ਨਾਲ ਨਹੀਂ, ਪਹਿਲਾਂ ਪਿੱਛੇ ਤੁਸੀਂ ਜਦ ਭਰੇ ਤਾਂ ਪੱਧਰਾ ਨਹੀਂ ਤਾਂ ਭਰਤਾ, ਉਰੇ ਤੇ ਛੱਡ ਕੇ ਫੁੱਲ ਭਰ ਕੇ ਗਿਆ ਤਾਂ ਗਾਹਾਂ।
ਮੁੰਡੇ ਚ ਨੱਕੇ ਮੁੰਡਾ ਭਰਿਆ ਵਾ ਕੱਲ੍ਹ ਤਾਂ।
ਅੱਛਾ, ਉਹੀ ਇੱਕ ਜਗ੍ਹਾ ਹੈ, ਦੋ ਜਗ੍ਹਾ ਹੈ?
ਦੋ ਤਿੰਨ ਕੁ ਜਗ੍ਹਾ ਵਿੱਚ ਖਾਲ ਤੇ ਪਤਾ ਲੱਗਣਾ ਜਾ ਕੇ, ਇੱਕ ਤਾਂ ਮੂਹਰੇ ਸਿਰੇ ਫਿਰੇ ਆ।
ਹੂੰ। ਮੈਂ ਸਤਿ ਸ੍ਰੀ ਅਕਾਲ ਬੁਲਾ, ਸਤਿ ਸ੍ਰੀ ਅਕਾਲ ਵੀ ਬੁਲਾ ਲਾ।
ਮੈਂ ਸਿਰੇ ਜਿੱਥੇ। ਸਤਿ ਸ਼੍ਰੀ ਅਕਾਲ ਜੀ।
ਉਹ ਜੁੱਤੀ ਤੁਹਾਡੇ ਵਾਲੀ ਪਈ ਹੈ ਚਾਚੇ?
ਨਾ ਨਾ ਨਾ, ਕਿਸੇ ਦੀ ਇੱਥੇ ਜੁੱਤੀ ਛੋਟੀ ਜਿਹੀ, ਛੋਟੀ ਜਿਹੀ ਕਿਸੇ ਦੀ ਤੇ ਪਹਿਲੇ ਗਈ।
ਅੱਛਾ, ਉੱਦਾਂ ਹੀ ਪਈ ਸੀ ਬਸ। ਅੱਛਾ, ਪੁੱਛਦਾ ਤਾਂ। ਅੱਛਾ।
ਤੇ ਉੱਥੇ ਮੁੰਡਾ ਤਾਂ ਮੈਂ ਕੱਲ੍ਹ ਭਰਤਾ ਤਾ।
ਹੂੰ ਹੂੰ ਹੂੰ।
ਉਹਨੂੰ ਮੈਂ ਨੱਕੇ ਤੇ ਤਾਂ ਜਿੱਥੇ ਮੋਟਰ ਤੇ ਪਾਣੀ ਪੈਂਦਾ ਸੀ ਭਈਏ ਰੋਟੀ ਜਿਹੀ ਬਣਾਉਂਦੇ, ਉੱਥੇ ਵੀ ਥੋੜ੍ਹੀ ਜਿਹੀ ਉਹ ਕਰਿਆ ਵਾ।
ਹਾਂ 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 ਹਾਂ।
ਤੇ ਫਿਰ ਗਾਹਾਂ ਜਾ ਕੇ ਜਿੱਥੇ ਮੁੜਨੇ ਆ ਖਾਲ ਅੰਦਰ ਨੂੰ, ਉੱਥੇ ਵੀ ਉਹ ਹੈ।
ਹਾਂ, ਠੀਕ ਆ।
ਦੋ ਗਾਹਾਂ ਹੈ, ਇੱਕ ਰਸਤੇ ਮਾ ਪਰਲੇ ਪਾਸੇ ਵੱਡੇ ਪਏ, ਇੱਕ ਫਿਰ ਗਾਹਾਂ ਖਾਲ ਦੇ ਦਵੱਲੇ ਦਾ।
ਹਾਂ, ਚਲੋ ਚਲੋ ਕਰਿਆ।
ਪੰਜ ਨੱਕੇ ਹਨ, ਪੰਜ ਚਾਰ ਦੇਖਣੇ ਖਾਲ ਨੂੰ ਗਾਹਾਂ ਜਾ ਕੇ। ਬਾਕੀ ਪਾਣੀ ਆਪੇ ਪਈ ਜਾਣਾ।
ਉੱਥੇ ਉਹ ਹੈਗਾ ਜਾਣੀ ਆਪਣਾ ਉਹ ਕਿਆ ਕਹਿੰਦੇ, ਕਹੀ ਉੱਥੇ ਪਈ ਹੈ।
ਇਹੀ ਤਾਂ ਉੱਥੇ ਹੀ ਹੈ।
ਚਲੋ ਠੀਕ ਹੈ, ਮੈਂ ਚਲਾ ਕੇ ਆ ਗਿਆ ਫਿਰ ਇਹਨੂੰ ਤੁਸੀਂ ਫਿਰ ਮੈਂ ਆ ਕੇ ਕਰਾਂ ਕਿ ਤੁਸੀਂ ਕਰ ਲਓਗੇ ਬਰਮੇ ਵਾਲਾ ਕੰਮ?
ਬਰਮਾ ਤਾਂ ਮੈਂ ਚਲਾ ਲੈਣਾ ਭਲਾ।
ਚਲੋ ਠੀਕ ਹੈ, ਬਾਕੀ ਸੂਤਲੀ ਲੈ ਕੇ ਆਉਣੀ, ਦੁਕਾਨ ਖੋਲ੍ਹਣ ਵਾਲੀ, ਫਿਰ ਲੈ ਆਉਂਦਾ ਜਾ ਕੇ ਮੈਂ ਫੜ ਕੇ।
ਬਾਕੀ ਨੂੰ ਕਰਿਆ ਲਿਆ ਕੇ ਬਾਕੀ ਡੰਡੇ ਕਰ ਦੇਣੇ ਮੈਂ ਜਾਨੂੰ, ਇਹਦਾ ਕੱਖਾਂ ਨਹੀਂ ਭਰੀ ਉੜਨੀ ਇੱਕ।
ਚਲ ਵੱਢ ਲੈਂਦੇ, ਕੋਈ ਨਹੀਂ, ਉਹ ਵੀ ਆ ਕੇ ਵੱਢ।
ਫਿਰ ਲਾਲ ਵਾਲਾ ਵਿੱਚ
ਠੀਕ ਹੈ ਜੀ, ਆਪਣਾ ਖੇਤਾਂ ਦੇ ਵਿੱਚ ਨੱਕੇ ਵਗੈਰਾ ਕਰਤੇ ਤੇ ਥੱਲੇ ਆਪਣਾ ਇੱਕ ਡੀਲੇ ਤੋਂ ਇਲਾਵਾ ਹੋਰ ਕੱਖ ਨਾ ਹੋਣ ਨਾਲ ਦਾ ਹੀ ਹੈ। ਪਾਣੀ ਦੀ ਜ਼ਰੂਰਤ ਹੁਣ ਗੰਨੇ ਨੂੰ ਬਹੁਤ ਹੈ, ਉੱਦਾਂ ਨਰਮੇ ਆ ਖੇਤ, ਪਰ ਯਾਨੀ ਪਾਣੀ ਲੱਗਣਾ ਜ਼ਿਆਦਾ ਜ਼ਰੂਰੀ ਸੀਗਾ। ਤੇ ਉਰੇ ਆਏ ਵੀ ਪਹੁੰਚਣ ਤੋਂ ਪਹਿਲਾਂ ਰਾਜੂ ਬਾਈ ਨੇ ਆਪਣਾ ਪਹਿਲੇ ਮੋਟਰ ਛੱਡੀ ਹੋਈ ਸੀਗੀ ਖੇਤ ਨੂੰ। ਨੱਕੇ ਮੈਂ ਸਾਰੇ ਕੰਪਲੀਟ ਕਰਤੇ। ਮੈਂ ਉਹਨੂੰ ਕਿਹਾ ਵੀ ਜਦ ਤੇਰਾ ਭਰ ਗਿਆ, ਇੱਧਰ ਬਾਜਰੇ ਨੂੰ ਲੱਗਿਆ ਵਾ ਭਰਨ ਬਾਈ, ਵੀ ਜਦ ਤੇਰਾ ਕੰਪਲੀਟ ਹੋ ਗਿਆ ਮੇਰੇ ਵੱਲੋਂ ਨੱਕਾ ਕਰ ਦੇ। ਮੈਂ ਚੱਲ ਮੈਂ ਕਰ ਆਊਂਗਾ। ਤੇ ਕੱਲ੍ਹ ਬਾਪੂ ਨੇ ਆ ਗੰਨਾ ਭਰਤਾ ਤਾ ਤੇ ਥੋੜ੍ਹੀ ਜਿਹੀ ਖਾਲ ਦੀ ਸਫਾਈ ਹੋਣ ਵਾਲੀ। ਹੁਣ ਆਹ ਪਾਣੀ ਲਾ ਕੇ ਇਹਦੇ ਵਿੱਚ ਬਾਅਦ ਵਿੱਚ ਖਾਲ ਦੀ ਸਫਾਈ ਕਰ ਦਾਂਗੇ ਫਿਰ। ਰਾਜੂ ਬਾਈ ਨੇ ਚਲਾਈ ਵੀ ਹੈ ਜੀ ਇੱਥੇ ਹਲ, ਉਹ ਕਹਿੰਦਾ ਮੈਂ ਛੱਡ ਦੂੰਗਾ ਫਿਰ ਬਾਅਦ ਚ। ਹਾਂ, ਤੁਸੀਂ ਖਾਲ 'ਚ ਲਾਤਾ ਇਹ ਡੰਡਾ ਜਿਹਾ, ਫਿਰ ਬਾਹਰ ਲਾ ਦਿੰਦੇ।
ਵਿੰਗਾ ਟੇਢਾ ਹੁੰਦਾ ਲਾਈਨ ਚ।
ਚੱਲ ਵਿੰਗੇ ਟੇਢੇ ਨੂੰ ਕਿਹਾ ਤਾਂ ਭਲਾ।
ਇਹਦਾ ਕੋਈ ਉਹ ਨਹੀਂ ਲਾਈਨ ਚ ਹਲਕਾ ਆ ਉਹ ਧਾਗਾ।
ਹਾਂ, ਅੱਛਾ। ਚੱਲ ਮੈਂ ਜਾ ਕੇ ਲੈ ਕੇ ਆਉਂਦਾ ਉਹਨੂੰ ਧਾਗਾ ਜਿਹਾ।
ਉਧਰ ਛੁਬੂ ਹਾਕਾ ਮਾਰੀ ਜਾਂਦੀ ਘਰ ਤੇ ਦੇਖ ਕੇ। ਸੂਤਲੀ ਹੈ ਜੀ ਜਿਹੜੀ ਥੋੜੀ ਪਤਲੀ ਜੀ ਮਿਲੀ ਹੈ, ਚੌੜੀ ਮਿਲਣੀ ਚਾਹੀਦੀ ਸੀ। ਆਹ ਕੀ ਲੱਗੇ ਕਰਨ ਵੀ ਵਿੱਚ ਨਿਕਲ ਜਾ, ਉਹਨੂੰ ਗੱਠ ਦੇ ਦੇਣਾ ਉਹਨੂੰ ਜੀ।
ਉਹਦਾ ਇਕੱਠੇ ਨਹੀਂ ਨਾ।
ਫਿਰ ਥੋੜਾ ਜਿਹਾ ਹੋਰ ਥੱਲੇ ਨੂੰ ਕੱਢਣੀ ਸੀ, ਉਹ ਗਲਤ ਕੱਢ ਲਈ ਤੁਸੀਂ, ਤਾਂ ਹੀ ਗੱਠ ਆਊਗੀ। ਪਰ ਇੱਥੇ ਜਿਹਨੂੰ ਕੱਢ ਲਓ ਨਾ ਉਹਨੂੰ ਥੱਲੇ ਨੂੰ ਕਰਕੇ। ਇਹਦਾ ਵੈਸੇ ਦੇਖ ਲਓ ਜੀ, ਗੱਲ ਕੁਝ ਵੀ ਨਹੀਂ ਹੈਗੀ ਕਿਆ ਜਾਨਵਰ ਨੇ ਤੋੜਨੀ ਨਹੀਂ, ਪਰ ਜਾਨਵਰ ਨੂੰ ਦੂਰ ਤੇ ਚਮਕ ਜਾਂਦੀ ਹੈ, ਉਹਨੂੰ ਐਂ ਵੀ ਬਾੜ ਕਰੀ ਹੋਈ ਜਾਊਂਗਾ ਨਹੀਂ। ਇਹੀ ਜਿਹੀ ਚੀਜ਼ ਹੈ ਬਸ, ਹੋਰ ਕਿਆ ਇਹ। ਚਲ ਠੀਕ ਹੈ। ਦੋ ਦੋ ਗੇੜੇ ਦੇਣੇ ਕਿ ਤਿੰਨ ਤਿੰਨ ਦੇਣੇ? ਤਿੰਨ ਤਿੰਨ ਵੀ ਆ ਜਾਣ।
ਦੋ ਦੋ ਦੇ ਦੇ।
ਹਾਂਜੀ,
ਦੋ ਦੋ ਹੀ ਬਹੁਤ ਆ।
ਸਹੀ ਗੱਲ ਜੀ।
ਕਿੱਧਰ ਘੁੰਮਦਾ ਫਿਰਦਾ ਹੁਣ?
ਬਸ ਮੋਟਰ 'ਤੇ ਬਾਈ, ਘਰ ਗਰਮੀ ਹੈ,
ਆਹ ਘਰ ਗਰਮੀ ਹੈ ਨਾ, ਉਰੇ ਫਰਕ ਹੈ ਯਾਰ, ਹਵਾ ਚੱਲਦੀ ਨਾਲੇ ਉੱਪਰ ਦੇ ਠੰਡੀ ਛੱਤ। ਇਹੋ ਜਿਹੇ ਨਜ਼ਾਰੇ ਤਾਂ ਫਿਰ ਕਿਸੇ ਕਿਸੇ ਨੂੰ ਦੇਖਣ ਨੂੰ ਮਿਲਦੇ ਆ।
ਬਾਰਡਰ ਕਰਨ ਲੱਗੇ ਬਾਈ।
ਹਾਂ, ਬਾਰਡਰ ਕਰ ਦੇਣੀ ਆ।
ਕਿਆ ਕਰੀਏ, ਡੰਗਰ ਵੜਦੇ ਆ ਵਿੱਚ।
ਆਹ ਤਾਂ ਵਧੀਆ ਚੀਜ਼ ਹੈ ਜੀ।
ਹਨਾ।
ਕੱਲ੍ਹ ਉੱਥੇ ਵਿੱਚ ਹੀ ਵੜ ਲਿਆ, ਅੱਜ ਇੱਥੇ ਲੰਘ ਗਈ। ਇਹਨੂੰ ਇੱਧਰ ਨੂੰ ਜਾਣਾ ਤਾਂ ਇੱਥੇ ਨੂੰ ਲੰਘ ਉਰੇ ਨੂੰ।
ਹਾਂ
ਬਚਾਅ ਹੋ ਗਿਆ, ਉਹ ਦੱਸ ਗਈ ਭਾਈ ਆਪਣਾ ਬਚਾਅ ਕਰ ਲਓ,
ਹਾਂ, ਉਹ ਆਪਣੇ ਆਪਣੇ ਦੱਸ ਗਈ ਉਹ ਵੀ ਆਪਣਾ ਭਾਈ ਸੰਭਾਲੋ।
ਦੱਸ ਗਈ ਕਰ ਲਓ।
ਕੱਲ੍ਹ ਥੋੜ੍ਹੀ ਜਿਹੀ ਬਾਲੀ ਖੁੰਝੇ 'ਚ, ਇੱਕ ਇੱਥੇ ਨੂੰ ਟੱਪਿਆ, ਇੱਕ ਉੱਥੇ ਨੂੰ ਵੜੀ, ਦੋ ਐ ਗੈਰ ਬਹੁਤ ਗਿਆ।
ਹਾਂ,
ਫਰਕ ਤਾਂ ਹੈਗਾ ਇਸ ਚੀਜ਼ ਦਾ ਬਾਈ,
ਉਹੀ ਹੈ।
ਦੋ ਤਿੰਨ ਕੁ ਲਿਫਾਫੇ ਜਿਹੇ ਬੰਨ੍ਹਦੇ ਨੇ ਆਲੇ ਦੁਆਲੇ, ਚੱਲ ਵੀ ਚਮਕ ਜਾ।
ਹੂੰ
ਬਹੁਤ ਹੁੰਦੀ ਹੈ ਇਹ ਤਾਂ, ਮੈਂ ਕਹਿੰਦਾ ਸਾਰੇ ਪਰ ਦੋ ਵਾਰ ਘੁੰਮ ਜਾਣੀ ਬਾਈ।
ਹੋਰ ਕੀ ਆ।
ਇਹ ਤਾਂ ਬਹੁਤ ਹੁੰਦੀ। ਹਾਂ, ਮੈਂ ਤਾਂ ਗੌਰ ਨਹੀਂ ਕਰੀ, ਨਹੀਂ ਤਾਂ ਮੈਂ ਉਹਨੂੰ ਕਹਿ ਦੇਣਾ ਤਾ ਵੀ ਤੂੰ ਹੀ ਦੇ ਦੇ, ਤੇਰੇ ਕੋਲ ਬਚੀ ਹੋਣੀ, ਅੱਧੇ ਪੈਸੇ ਲੈ ਲਈ।
ਉਹਨਾਂ ਨੇ ਇੱਕ ਕਿਆਰੀ ਹੋਰ ਬੀਜਣੀ ਹਲੇ ਤਿੰਨ ਚਾਰ।
ਅੱਛਾ, ਆਹ ਤੁਹਾਡੇ ਜਾਂ ਬਚ ਗਈ, ਤੁਸੀਂ ਲੈ ਲਿਓ, ਹੋਰ ਕਿਆ ਕਰਨਾ ਉਹਨੂੰ ਬਾਅਦ ਚ ਵਰਤੋ ਜਦੋਂ ਭਾਈ।
ਇਹਨਾਂ ਦੇ ਤਾਂ ਵੜਦੇ ਨਹੀਂ ਡੰਗਰ,
ਸਾਡੇ
ਇਹਨਾਂ ਦੇ ਡੰਗਰ ਨਹੀਂ ਵੜਦੇ ਨਾ,
ਇੱਧਰ ਨਹੀਂ ਵੜਦੇ, ਖਾਲ ਤੇ ਪਰਾਂ ਜਾਂਦੇ ਨਹੀਂ ਹੈਗੇ।
ਇਹ ਵੀ ਗੱਲ ਹੈ ਜੀ,
ਹਾਂ,
ਉਹ ਪਤਾ ਉਹਨਾਂ ਨੂੰ।
ਇਹ ਲਾਉਣੀ ਪੈਣੀ ਆ ਬਾਈ, ਮੈਂ ਵਿੱਚ ਨੂੰ ਬੜੇ ਜਾਣਾ ਉਹਨਾਂ ਨੇ। ਉਹ ਤਾਂ ਨਹੀਂ ਵੜਦੇ, ਉਹਨਾਂ ਨੂੰ ਪਤਾ ਵੀ ਉੱਥੇ ਕਿਹੜਾ ਬੀਜਿਆ ਵਾਲੇ ਕੁਛ ਵੀ, ਹਾਂ ਬੀਜੇ ਤੇ ਹੀ ਆਉਣਾ ਉਹਨਾਂ ਨੇ ਬਾਈ।
ਅੱਛਾ, ਇਹ ਨਹੀਂ ਵੜਦੇ ਹੈ।
ਇਹ ਵੀ ਫਰਕ।
ਇਹ ਵੀ ਫਰਕ ਹੈ, ਗੱਲ ਤੇਰੀ ਸਹੀ।
ਪਹਿਲਾਂ ਤੱਪੜ ਪਿਆ ਉਹਦੇ ਮੈਂ ਪਤਾ ਕਿ ਪੈਣਾ ਦੇਖ ਕਿੰਨੀਆਂ ਲੰਘੀਆਂ ਵਿੱਚ, ਤੂੰ ਕਹਿੰਦਾ ਵੜਦੇ ਨਹੀਂ, ਜਾਂ
ਹਾਂ,
ਵੜਦੇ ਆ।
ਇਹਦੇ ਪਤਾ ਲੱਗੂਗਾ।
ਤੂੰ ਮੈਂ ਕਹਿੰਦਾ ਹੁਣੇ ਕੱਢ ਲਾ ਡੰਡੇ ਆਪਣੇ ਬੀਜਣ ਦੇ ਪਹਿਲੇ ਹੀ ਕਰਦੇ।
ਹਲ ਤਾਂ ਪਨੀਰੀ ਭਿਉਣੀ ਬਾਈ, ਹਲੇ ਟਾਈਮ ਹੈਗਾ ਏ, ਹਲ ਤਾਂ ਬੀਜ ਇੱਕਣੀ ਪਿਆ ਏ।
ਕਿਸੇ ਨੂੰ ਕਹਿ ਮੈਂ ਚੱਕ ਲੈ ਮੈਂ ਅੱਜ ਲਾ ਲੈਣੀ
ਇਹਨੂੰ ਅੱਗ ਕੌਣ ਕਹਿੰਦਾ ਚੱਕਣ ਨੂੰ ਜੀ?
ਮਾਸੀ ਦਾ ਮੁੰਡਾ ਉਹਦੀ ਵੀ ਤੇਰੀ ਘੱਟਾ ਵੀ ਇਹ ਚੱਕੀ ਜਾਂਦੇ
ਕੋਈ ਕਹਿ ਦੇਣਾ ਤੈਨੂੰ। ਆਹੋ, ਹੈ ਤਾਂ ਵੈਸੇ ਬਰਸੀਨ ਹੀ ਆ ਸੁੱਕੀ ਹੋਈ ਉਹ।
ਕੰਡਾ ਤਾਰ ਪਹਿਲਾਂ ਇਕੱਠੀ ਕਰੋ, ਖੋਲੋ, ਕੰਮ ਉਨਾ ਹੀ ਕਰ ਜਾਣਾ ਇਹਨੇ।
ਥੱਲੇ ਆ ਜੀ ਇਹ?
ਹਾਂ, ਥੱਲੇ।
ਛੱਡ ਦੋ ਤੁਸੀਂ, ਕਾਹਨੂੰ ਮੈਂ ਕਰ ਘੁਮਾ ਦਿੰਦਾ।
ਥੋੜੀ ਖਿੱਚ ਕੇ ਕਰਨੀ ਸਾਨੂੰ।
ਹੈਂ?
ਉਹ ਖਿੱਚਣੀ ਥੋੜੀ ਜਿਹੀ ਖਿੱਚਣੀ।
ਗੱਬੇ ਡੰਡਾ ਹੋਰ ਲਾ ਦਿਓ ਇੱਕ।
ਹਾਂ, ਇਹ ਬਹੁਤ ਹੈ ਕਿਹੜੇ ਇਹਨੂੰ ਮੌਕਾ ਇਹਨੂੰ ਟਾਈਟ ਕਰਦੇ ਬਸ। ਠੀਕ ਹੈ। ਇਹ ਉੱਪਰ ਜੇ ਤੇਰੇ ਪਰ ਖਾ ਦੇਣੀ। ਇੱਧਰ ਗਿੱਲਾ ਹੁੰਦਾ, ਇਹਨੂੰ ਉੱਤੇ ਜਾਣਾ ਪੈਣਾ ਇੱਧਰ।
ਹਾਂ, ਤੁਸੀਂ ਆ ਜਾਓ ਫਿਰ ਗਾਹਾਂ ਨੂੰ।
ਉਹ ਮੈਂ ਮਾਰ ਦਿੰਦਾ ਬਸ, ਉੱਪਰ ਨੂੰ ਘੁੰਮ ਜਾ, ਮੈਨੂੰ ਫੜਾ ਕੇ ਨਾ।
ਇਹਦੇ ਵਿੱਚ ਵੀ ਗੇਰਤਾ ਤਾਂ ਤੁਸੀਂ ਉਹ।
ਡਾਇਆ ਗੇਰਿਆ ਉਹਦਾ।
ਅੱਛਾ, ਡਾਲਾ ਇਹ ਚ ਨਿਬੇੜਤਾ ਡਾਏ ਦਾ। ਹਾਂ, ਮੈਂ ਕਿਹਾ ਪਤਾ ਨਹੀਂ ਕੋਈ ਜਾਨਵਰ ਆ ਗਿਆ ਕੋਈ, ਆ ਡਾਇਆ ਹੀ ਹੈ।
ਡਾਇਆ ਗੇਰਿਆ ਇਹਦੇ ਚ ਬਾਕੀ ਇੱਧਰ ਮੁੜ ਕੇ ਪਿੱਛੇ ਦੇਖਣ ਪਿੱਛੇ ਹੁਣ ਚੱਲ ਬਾਹਰ ਕਰ ਲਿਆ, ਮੈਂ ਆਪੇ ਕਰ ਲੂੰਗਾ, ਇੱਥੇ ਬਾਲ ਪਾ ਲੂੰਗਾ।
ਹਾਂ,
ਇੱਧਰ ਕਿੱਥੇ ਨੇ?
ਮੈਂ ਉੱਪਰ ਘੁੰਮ ਜਾਵਾਂ।
ਇਹ ਚਮਕਾਰੇ ਦੀ ਗੱਲ ਤੇ ਫਿਰ ਦੋ ਲਿਫਾਫੇ ਜਿਹੇ ਬੰਨੇ ਵੇ ਨਾ, ਬਹਿਣਾ ਹੋ
ਫਰਕ ਰਹਿੰਦਾ ਜੀ। ਬੰਨ੍ਹ ਦਿਓ ਚਾਰ ਕੁ ਲਿਫਾਫੇ ਜੀ।
ਹੂੰ ਹੂੰ ਹੂੰ
10-20 ਰੁਪਏ ਦੇ ਆਉਣੇ, ਦੁਕਾਨ ਤੇ ਲਿਆਇਓ।
ਹੂੰ।
ਦੁਕਾਨ ਤੇ ਲਿਆਇਓ ਚਮਕਣੇ ਲਿਫਾਫੇ।
ਆਹੋ।
ਚੱਲ ਪਈ ਮਾੜੀ ਮੋਟੀ।
ਹਾਂ, ਗਾੜੀ ਤੇ ਰਹੀ ਤੇ ਤੇ
ਹਾਂ, ਚੱਲ ਪਈ।
ਚੱਲ ਗਈ ਦੋਨੋਂ ਕਾਹੇ ਜੀ ਨੇ।
ਹਾਂਜੀ ਹਾਂ। ਹੁਣ ਬਾਈ ਸਿੰਗਲ ਬਾਉਂਡਰੀ ਹੋ ਗਈ।
ਆਪਾਂ ਕਰਕੇ
ਇੱਕ ਉੱਪਰ ਹੋਰ ਮਾਰੂਗਾ ਜੀ।
ਇੱਕ ਹੋਰ ਮਾਰ ਆ ਕੇ ਤੇਰੇ ਕਹਿਣ ਦਿਖ ਜੂਗਾ।
ਹਾਂ ਹਾਂ, ਵਿੱਚ ਵਿੱਚ ਐਂ ਦਿਖ ਯਾਰ।
ਹੂੰ ਹੂੰ ਹੂੰ। ਇੱਕ ਉੱਪਰ ਹੋਰ ਮਾਰ।
ਦੋ ਕੁ ਦਿਨ ਤੱਕ ਦਿਖ ਜੂਗੀ ਸਾਰੀ।
ਹਾਂ ਹਾਂ ਹਾਂ, ਅੱਜ ਪਾਣੀ ਥੋੜਾ ਲੇਟ ਲਾਉਣਾ ਇਹਨੂੰ।
ਅੱਛਾ ਜੀ।
ਠੰਡੇ ਜਿਹੇ ਹੋਏ ਗਰਮੀ ਤੇ
ਗਰਮੀ ਬਾਈ ਖਰਾਬ ਕਰਦੀ ਹੈ, ਫੂਕ ਦਿੰਦੀ ਹੈ ਜੇ ਪਾਣੀ ਲਾਈ ਜਾਵੇ। ਸਾਰਾ ਦਿਨ ਫਿਰ ਗਰਮ ਹੋਈ ਜਾਂਦਾ ਪਾਣੀ ਵਿੱਚ।
ਆ ਤਾਂ ਹੀ ਕੱਢਿਆ ਤਾਂ ਕੱਲ੍ਹ ਗਰਮੀ।
ਹਾਂਜੀ ਹਾਂ।
ਚੱਪ ਲਾ ਦੇ ਫਤਿਹ, ਕਰ ਦੇ ਬੰਦ।
ਗੱਲ ਸੁਣ ਸੁਣਦੀ ਏ ਸਰਕਾਰੇ, ਪਾਉਂਦੀ ਆ ਮਗਰੇ ਬਾਰੇ। ਨੀ ਗੱਲ ਸੁਣ ਸੁਣਦੀ ਏ ਸਰਕਾਰੇ, ਪਾਉਂਦੀ ਆ ਮਗਰੇ ਬਾਰੇ। ਸਾਡੀ ਸਰਕਾਰੀ ਸਾਰੀ ਹੀ ਮਨਾ ਦੂੰ ਓਏ, ਤੈਨੂੰ ਸੋਨੇ ਵਿੱਚ ਸਾਰੀ ਹੀ ਮਨਾ ਦੂੰ ਨੀ। ਤੇਰਾ ਕੱਲਾ ਕੱਲਾ ਸ਼ੌਕ ਮੈਂ ਪੁਗਾ ਦੂੰ ਨੀ, ਤੇਰਾ ਕੱਲਾ ਕੱਲਾ ਸ਼ੌਕ ਮੈਂ ਪੁਗਾ ਦੂੰ।
ਸੂਹੀ ਲੈ ਕੇ ਇੱਕ ਫੁਲਕਾਰੀ, ਲੈ ਕੇ ਲਾਉਂਦੀ ਫਿਰਾਂ ਉਡਾਰੀ। ਉਹ ਸੂਹੀ ਲੈ ਕੇ ਇੱਕ ਫੁਲਕਾਰੀ, ਲੈ ਕੇ ਲਾਉਂਦੀ ਫਿਰਾਂ ਉਡਾਰੀ।
ਖੇਤਾਂ ਦੇ ਵਿੱਚ ਬੱਲੇ ਬੱਲੇ ਚੂਪਦੀ ਫਿਰੀ ਸੋਹਣੀਏ ਗੰਨੇ, ਸੈਰ ਮੈਂ ਖੇਤਾਂ ਦੀ ਕਰਵਾ ਦੂੰ, ਬੰਨ੍ਹ ਕੇ ਛੱਲੀਆਂ। ਤੇਰਾ ਮੁੰਡਾ ਬੱਲੇ, ਆਪ ਪੰਜਾਬ ਸੋਹਣੀਏ ਨੀ, ਤੇਰਾ ਮੁੰਡਾ ਬੱਲੇ, ਆਪ ਪੰਜਾਬ ਸੋਹਣੀਏ ਨੀ, ਤੇਰਾ ਕੱਲਾ ਕੱਲਾ ਸ਼ੌਕ ਮੈਂ ਪੁਗਾ ਦੂੰ ਨੀ, ਤੇਰਾ। ਕੱਲਾ ਕੱਲਾ ਸ਼ੌਕ ਮੈਂ ਪੁਗਾ ਦੂੰ।